ਮੈਂ ਹੁਣ ਲੰਮਾ ਸਮਾਂ ਸੰਤ ਜਰਨੈਲ ਸਿੰਘ ਦੀ ਸੰਗਤ ਵੀ ਕੀਤੀ ਆ। ਬਲੂ ਸਟਾਰ ਤੋਂ ਪਹਿਲਾਂ ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਦੋਨੋਂ ਹੀ ਗੁਰਦਾਸਪੁਰ ਜੇਲ੍ਹ ਲੰਬਾ ਸਮਾਂ ਮੇਰੇ ਨਾਲ ਰਹੇ। ਸੋ ਉਸ ਰਾਜਨੀਤਿਕ ਜੀਵਨ ਨੂੰ ਜਿਹੜਾ ਸੀ ਜਾਂ ਉਹ ਜਦੋਂ ਚੱਲ ਰਿਹਾ ਸੀ, ਉਹਨੂੰ ਮੈਂ ਬਹੁਤ ਹੀ ਗੌਰ ਨਾਲ ਤੱਕਿਆ, ਭਾਵੇਂ ਉਮਰ ਛੋਟੀ ਸੀ। ਮੇਰਾ ਉਹਨਾਂ ਦੇ ਨਾਲ ਜਿਹੜਾ ਪਹਿਲਾ ਮੇਲ ਹੋਇਆ ਸੀ, ਉਹ ਜਦੋਂ ਦਿੱਲੀ ਪਟਿਆਲੇ ਦੰਗੇ ਹੋਏ ਤਾਂ ਡਾਕਟਰ ਰਜਿੰਦਰ ਕੌਰ, ਮੈਂਬਰ ਪਾਰਲੀਮੈਂਟ, ਪੁੱਤਰੀ ਮਾਸਟਰ ਤਾਰਾ ਸਿੰਘ ਜੀ, ਉਦੋਂ ਉਹ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਸਨ। ਉਸ ਦੰਗਿਆਂ ਵਿੱਚ ਪਟਿਆਲੇ ਦੇ ਜਿਹੜੇ ਖੋਖੇ ਸਨ ਜਾਂ ਦੁਕਾਨਦਾਰ, ਉਹਨਾਂ ਦੀਆਂ ਦੁਕਾਨਾਂ ਸਨ, ਸਾਰਿਆਂ ਨੂੰ ਸ਼ਰਾਰਤੀਆਂ ਨੇ, ਜਿਹੜੇ ਸੀ ਸ਼ਰਾਰਤੀ ਲੋਕ ਸੀ, ਉਹਨਾਂ ਨੇ ਅੱਗਾਂ ਲਾ ਦਿੱਤੀਆਂ। ਸੋ ਡਾਕਟਰ ਰਜਿੰਦਰ ਕੌਰ ਉੱਥੋਂ ਬਹੁਤ ਸਾਰੇ ਪੈਸੇ ਲੈ ਕੇ, ਜਿੰਨੇ ਕੁ ਅਸੀਂ ਮਦਦ ਕਰ ਸਕਦੇ ਸੀ, ਤੇ ਉਹ ਮੈਂ ਵੀ ਉਹਨਾਂ ਦੇ ਨਾਲ ਸੀ, ਕਿਉਂਕਿ ਮੈਂ ਉਦੋਂ ਜਨਰਲ ਸੈਕਟਰੀ ਸੀ ਇਸਤਰੀ ਅਕਾਲੀ ਦਲ ਦੀ, ਤੇ ਉਹਨਾਂ ਦੇ ਨਾਲ ਆਏ ਪਟਿਆਲੇ ਅਸੀਂ। ਜਦੋਂ ਏਸ਼ੀਅਨ ਗੇਮ ਹੋਈਆਂ ਤਾਂ ਸਾਨੂੰ, ਜਦੋਂ ਏਸ਼ੀਅਨ ਗੇਮਾਂ 'ਚ ਅਸੀਂ ਗਏ, ਪਹਿਲੇ ਦਿਨ ਰਾਜਵੀਰ ਖੇਡ ਰਹੀ ਸੀ ਤੇ ਸਾਨੂੰ ਗ੍ਰਿਫਤਾਰ ਕਰ ਲਿਆ। ਡਾਕਟਰ ਰਜਿੰਦਰ ਕੌਰ ਦਾ ਜਥਾ ਬਾਹਰ ਗ੍ਰਿਫਤਾਰ ਹੋ ਗਿਆ। ਔਰ ਜਦੋਂ ਅੰਦਰ ਗ੍ਰਿਫਤਾਰ ਕੀਤਾ ਸੀ, ਜੇਲ੍ਹ 'ਚ ਚਲ ਗਏ, ਤਾਂ ਉਦੋਂ ਭਾਈ ਰਣਜੀਤ ਸਿੰਘ ਜੇਲ੍ਹ 'ਚ ਸਨ, ਉਹ ਕਾਲ ਕੋਠੜੀ 'ਚ ਬੰਦ ਸਨ। ਤੇ ਦੂਸਰੇ ਬੰਨੇ ਸਾਨੂੰ ਬੀਬੀ ਇੱਕ ਨਰਲੇਪ ਕੌਰ ਸੀ, ਇੱਕ ਡਾਕਟਰ ਰਜਿੰਦਰ ਕੌਰ ਸੀ, ਉਹਨਾਂ ਦਾ ਵੱਡਾ ਜਥਾ ਸੀ। ਤੇ ਮੈਂ ਤੇ ਏਸ਼ੀਅਨ ਗੇਮਾਂ ਵਿੱਚੋਂ ਫੜੀ ਗਈ ਸੀ, ਮੈਂ ਵੀ ਉੱਥੇ ਸੀ। ਸੋ ਉਦੋਂ ਟੌਹੜਾ ਸਾਹਿਬ ਮੇਰੇ ਖਿਆਲ 25ਵੀਂ ਵਾਰੀ ਅੰਦਰ ਹੀ ਸੀ ਉਹ ਵੀ। ਉਦੋਂ ਉਹਨਾਂ ਨੂੰ ਸਾਧ ਸੰਗਤ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਨਾਂ ਨੇ ਪ੍ਰਧਾਨ ਥਾਪਿਆ। ਸੋ ਅੰਦਰ ਬੜੀ ਖੁਸ਼ੀ ਦੀ ਲਹਿਰ ਗੂੰਜੀ। ਔਰ ਜਦੋਂ ਭਾਈ ਰਣਜੀਤ ਸਿੰਘ ਜੀ ਬਾਹਰ ਆਏ ਤਾਂ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਿਆ ਗਿਆ। ਹੁਣ ਜਿੱਦਾਂ ਲਾਇਆ ਉਹ ਸਾਰਾ ਤੁਹਾਡੇ ਸਾਹਮਣੇ ਹੈ। ਸੋ ਇਹਨਾਂ ਨੂੰ ਇੱਕ ਆਦਤ ਪੈ ਗਈ, ਕਿਉਂਕਿ ਇਹਨਾਂ ਨੇ ਰਾਜਨੀਤੀ ਵੀ ਆਪਣੇ ਹੱਥ 'ਚ ਫੜ ਲਈ ਤੇ ਜਿਹੜਾ ਧਰਮ ਸੀ ਉਹਦਾ ਪ੍ਰਚਾਰ ਪੜ੍ਹ ਕੇ ਨਹੀਂ ਕਰਨਾ, ਜੋ ਆਪਾਂ ਨੂੰ ਸੂਟ ਕਰਦਾ ਹੈ ਅਸੀਂ ਉਹ ਕਰਨਾ ਹੈ। ਅੱਜ ਅਸੀਂ ਇਸ ਸਥਾਨ ਤੇ ਬੈਠੇ ਜਥੇਦਾਰ ਸਰਦਾਰ ਜਸਦੇਵ ਸਿੰਘ ਸੰਧੂ ਜੀ ਦੀ ਬਰਸੀ ਤੇ ਇਕੱਤਰਤ ਹੋਏ ਹਾਂ। ਮੇਰਾ ਉਹਨਾਂ ਦੇ ਨਾਲ ਜਿਹੜਾ ਪਹਿਲਾ ਮੇਲ ਹੋਇਆ ਸੀ, ਉਹ ਜਦੋਂ ਦਿੱਲੀ ਪਟਿਆਲੇ ਦੰਗੇ ਹੋਏ ਤਾਂ ਡਾਕਟਰ ਰਜਿੰਦਰ ਕੌਰ, ਮੈਂਬਰ ਪਾਰਲੀਮੈਂਟ, ਪੁੱਤਰੀ ਮਾਸਟਰ ਤਾਰਾ ਸਿੰਘ ਜੀ, ਉਦੋਂ ਉਹ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਸਨ।
ਤੇ ਉਹਨਾਂ ਨੇ ਉਸ ਦੰਗਿਆਂ ਵਿੱਚ ਪਟਿਆਲੇ ਦੇ ਜਿਹੜੇ ਖੋਖੇ ਸਨ ਜਾਂ ਦੁਕਾਨਦਾਰ, ਉਹਨਾਂ ਦੀਆਂ ਦੁਕਾਨਾਂ ਸਨ, ਸਾਰਿਆਂ ਨੂੰ ਸ਼ਰਾਰਤੀਆਂ ਨੇ, ਜਿਹੜੇ ਸੀ ਸ਼ਰਾਰਤੀ ਲੋਕ ਸੀ, ਉਹਨਾਂ ਨੇ ਅੱਗਾਂ ਲਾ ਦਿੱਤੀਆਂ। ਸੋ ਡਾਕਟਰ ਰਜਿੰਦਰ ਕੌਰ ਉੱਥੋਂ ਬਹੁਤ ਸਾਰੇ ਪੈਸੇ ਲੈ ਕੇ, ਜਿੰਨੇ ਕੁ ਅਸੀਂ ਮਦਦ ਕਰ ਸਕਦੇ ਸੀ, ਤੇ ਉਹ ਮੈਂ ਵੀ ਉਹਨਾਂ ਦੇ ਨਾਲ ਸੀ, ਕਿਉਂਕਿ ਮੈਂ ਉਦੋਂ ਜਨਰਲ ਸੈਕਟਰੀ ਸੀ ਇਸਤਰੀ ਅਕਾਲੀ ਦਲ ਦੀ, ਤਾਂ ਉਹਨਾਂ ਦੇ ਨਾਲ ਆਏ ਪਟਿਆਲੇ ਅਸੀਂ। ਸੋ ਇੱਕ ਸਰਦਾਰਾ ਸਿੰਘ ਕੋਹਲੀ ਤੇ ਇੱਕ ਉਹਨਾਂ ਨੂੰ ਆ ਕੇ ਮਿਲੇ। ਜਿਹੜੇ ਵੀ ਇੱਥੇ ਜਿਨ੍ਹਾਂ ਦੇ ਤਾਂ ਖੋਖੇ ਬਿਲਕੁਲ ਖਤਮ ਹੋ ਚੁੱਕੇ ਸਨ, ਜਿਨ੍ਹਾਂ ਜਿਨ੍ਹਾਂ ਵੀ ਇਹਨਾਂ ਨੇ ਨਿਸ਼ਾਨਬੰਦੀ ਕੀਤੀ ਹੋਈ ਸੀ, ਉਹ ਪੈਸੇ ਭੈਣ ਜੀ ਨੇ ਉਹਨਾਂ ਨੂੰ ਇਹਨਾਂ ਦੇ ਥਰੂ ਦਵਾਏ ਔਰ ਉਦੋਂ ਮੈਨੂੰ ਉਹਨਾਂ ਦੇ ਪਹਿਲਾਂ ਦਰਸ਼ਨ ਹੋਏ। ਸੋ ਇਸ ਪਟਿਆਲੇ ਦੀ ਧਰਤੀ ਤੇ ਮੈਂ ਲੰਬਾ ਸਮਾਂ ਨਾ ਉਹਨਾਂ ਗੱਲਾਂ ਵੱਲ ਜਾਵਾਂ। ਜਥੇਦਾਰ ਟੌਹੜਾ ਸਿੰਘ, ਗੁਰਚਰਨ ਸਿੰਘ ਜੀ ਟੌਹੜਾ, ਸਰਦਾਰਾ ਸਿੰਘ ਕੋਹਲੀ ਅਤੇ ਸਰਦਾਰ ਜਸਦੇਵ ਸਿੰਘ ਸੰਧੂ ਦਾ ਰਾਜਨੀਤੀ ਜੀਵਨ ਵਿੱਚ ਅਤੇ ਧਰਮ ਦੇ ਖੇਤਰ ਵਿੱਚ ਇੱਥੇ ਉਹਨਾਂ ਦੀ ਵਿਸ਼ੇਸ਼ ਭੂਮਿਕਾ ਰਹੀ ਹੈ। ਸੋ ਅਗਰ ਅਸੀਂ ਅੱਜ ਦਾ ਇੱਥੇ ਜਿਹੜਾ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਉਸ ਦੀ ਗੱਲ ਕਰੀਏ ਤਾਂ ਮੇਰੇ ਤੋਂ ਪਹਿਲਾਂ ਦੱਸ ਕੇ ਗਏ ਨੇ ਡਾਕਟਰ ਅਵਤਾਰ ਸਿੰਘ ਜੀ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਅਕਾਲ ਤਖਤ ਦੀ ਸਥਾਪਨਾ ਕੀਤੀ, ਉਸ ਤੋਂ ਪਹਿਲਾਂ ਦਰਬਾਰ ਸਾਹਿਬ 1604 ਈਸਵੀ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਚੁੱਕਾ ਸੀ ਤੇ ਪਹਿਲੇ ਗ੍ਰੰਥੀ ਜਿਹੜੇ ਸੀ ਉਹ ਬਾਬਾ ਬੁੱਢਾ ਜੀ ਨੂੰ ਲਾਇਆ ਗਿਆ। ਤੇ ਪਹਿਲੇ ਜਿਹੜੇ ਕੀਰਤਨੀਆਂ ਸਨ ਉਹ ਹੈਗੇ ਸੀ ਦੋ ਰਬਾਬਾਂ ਦੇ ਨਾਲ ਕੀਰਤਨ ਕਰਨ ਵਾਲੇ ਭਾਈ ਸੱਤਾ ਤੇ ਬਲਵੰਡ। ਸੋ ਦੇਖੋ, ਜਦੋਂ ਦਰਬਾਰ ਸਾਹਿਬ ਪਹਿਲਾ ਪ੍ਰਕਾਸ਼ ਹੋਇਆ ਤਾਂ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਤਾਂ ਕੌਣ ਲੈ ਰਹੇ ਸਨ, ਕਿਹਦੀ ਅਗਵਾਈ ਵਿੱਚ ਸੀ? ਉਹ ਬਾਬਾ ਬੁੱਢਾ ਜੀ ਲੈ ਰਹੇ ਸਨ, ਜਿਨ੍ਹਾਂ ਨੂੰ ਮੁੱਖ ਗ੍ਰੰਥੀ ਥਾਪਿਆ। ਹੁਣ ਗੁਰੂ ਹਰਗੋਬਿੰਦ ਸਾਹਿਬ ਦੀ ਅਗਵਾਈ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਕਿਉਂਕਿ ਗੁਰੂ ਅਰਜਨ ਦੇਵ ਜੀ ਦੇ ਸਮੇਂ ਕੀਰਤਨ ਦੀਆਂ 15 ਚੌਂਕੀਆਂ ਦਰਬਾਰ ਸਾਹਿਬ ਤੰਤੀ ਸਾਜ਼ਾਂ ਦੇ ਨਾਲ ਲੱਗਦੀਆਂ ਸਨ। ਤੇ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਕੀ ਹੁੰਦਾ ਸੀ? ਉਧਰ ਜਿਹੜੇ ਢਾਡੀ ਸਨ, ਭਾਈ ਨੱਥਾ, ਅਬਦੁੱਲਾ, ਮੀਰ ਮੁਸ਼ਕੀ, ਸ਼ਬੀਲਾ, ਭਾਈ ਬਾਬਕ, ਇਹ ਸਾਰੇ ਵੀ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਤੇ ਸ਼ਾਮ ਨੂੰ ਸੋਦਰ ਦੀ ਚੌਂਕੀ ਲਾਉਂਦੇ ਸਨ। ਕਿਹੜੇ ਸਾਜ਼ਾਂ ਦੇ ਨਾਲ? ਸਰੰਗੀ, ਢੱਡ ਸਰੰਗੀ ਦੇ ਨਾਲ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਆਪ ਉਸ ਵਿਦਿਆ ਵਿੱਚ ਪ੍ਰਵੀਨ ਸਨ। ਸੋ ਜਥੇਦਾਰ ਕੌਣ ਸਨ?
ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਵਾਰਾਂ ਲਿਖੀਆਂ ਤੇ ਉਹਨਾਂ ਦੀਆਂ ਵਾਰਾਂ ਨੂੰ ਢਾਡੀਆਂ ਨੇ ਗਾਇਨ ਕੀਤਾ। ਸੋ ਉਸ ਸਮੇਂ ਤੋਂ ਹੀ ਇੱਕ ਸਿਸਟਮ ਸੀ, ਇੱਕ ਸਿਧਾਂਤ ਸੀ, ਬਾਣੀ ਦਾ ਪ੍ਰਵਾਹ ਦਰਬਾਰ ਸਾਹਿਬ ਚੱਲਦਾ ਸੀ। ਉਹ ਜਿਹੜੇ ਮੁੱਖ ਗ੍ਰੰਥੀ ਹੁੰਦੇ ਸਨ, ਉਹ ਉੱਥੇ ਉਸ ਕੀਰਤਨ ਦੀ ਪੈਰਵਾਈ ਕਰਦੇ ਸਨ ਔਰ ਸਮੇਂ-ਸਮੇਂ ਰਾਗੀਆਂ ਨੂੰ, ਰਬਾਬੀਆਂ ਨੂੰ, ਢਾਡੀਆਂ ਨੂੰ ਜਿਹੜਾ ਸੀ ਉਹ ਸਮਾਂ ਦਿੱਤਾ ਜਾਂਦਾ ਸੀ। ਹੁਣ ਅਗਰ ਮੈਂ ਗੱਲ ਕਰਾਂ ਅੱਜ ਦੇ ਇਸ ਨੂੰ ਮੁੱਖ ਰੱਖ ਕੇ ਵਿਸ਼ੇ ਨੂੰ, ਤਾਂ ਜਦੋਂ ਏਸ਼ੀਅਨ ਗੇਮ ਹੋਈਆਂ ਤਾਂ ਸਾਨੂੰ ਜਦੋਂ ਏਸ਼ੀਅਨ ਗੇਮਾਂ 'ਚ ਅਸੀਂ ਗਏ, ਪਹਿਲੇ ਤਾਂ ਰਾਜਵੀਰ ਖੇਡ ਰਹੀ ਸੀ ਤੇ ਸਾਨੂੰ ਗ੍ਰਿਫਤਾਰ ਕਰ ਲਿਆ। ਡਾਕਟਰ ਰਜਿੰਦਰ ਕੌਰ ਦਾ ਜਥਾ ਬਾਹਰ ਗ੍ਰਿਫਤਾਰ ਹੋ ਗਿਆ ਔਰ ਜਦੋਂ ਅੰਦਰ ਗ੍ਰਿਫਤਾਰ ਕੀਤਾ ਸੀ, ਜੇਲ੍ਹ 'ਚ ਚਲ ਗਏ, ਤਾਂ ਉਦੋਂ ਭਾਈ ਰਣਜੀਤ ਸਿੰਘ ਜੇਲ੍ਹ 'ਚ ਸਨ, ਉਹ ਕਾਲ ਕੋਠੜੀ 'ਚ ਬੰਦ ਸਨ। ਤੇ ਦੂਸਰੇ ਬੰਨੇ ਸਾਨੂੰ ਬੀਬੀ ਇੱਕ ਨਰਲੇਪ ਕੌਰ ਸੀ, ਇੱਕ ਡਾਕਟਰ ਰਜਿੰਦਰ ਕੌਰ ਸੀ, ਉਹਨਾਂ ਦਾ ਵੱਡਾ ਜਥਾ ਸੀ। ਤੇ ਮੈਂ ਤੇ ਏਸ਼ੀਅਨ ਗੇਮਾਂ ਵਿੱਚੋਂ ਫੜੀ ਗਈ ਸੀ, ਮੈਂ ਵੀ ਉੱਥੇ ਸੀ। ਸੋ ਉਦੋਂ ਟੌਹੜਾ ਸਾਹਿਬ ਮੇਰੇ ਖਿਆਲ 25ਵੀਂ ਵਾਰੀ ਅੰਦਰ ਹੀ ਸੀ ਉਹ ਵੀ। ਉਦੋਂ ਉਹਨਾਂ ਨੂੰ ਸਾਧ ਸੰਗਤ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਨਾਂ ਨੇ ਪ੍ਰਧਾਨ ਥਾਪਿਆ। ਸੋ ਅੰਦਰ ਬੜੀ ਖੁਸ਼ੀ ਦੀ ਲਹਿਰ ਗੂੰਜੀ ਔਰ ਜਦੋਂ ਭਾਈ ਰਣਜੀਤ ਸਿੰਘ ਜੀ ਬਾਹਰ ਆਏ ਤਾਂ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਿਆ ਗਿਆ। ਹੁਣ ਜਿੱਦਾਂ ਲਾਇਆ ਉਹ ਸਾਰਾ ਤੁਹਾਡੇ ਸਾਹਮਣੇ ਆ। ਸੋ ਇਹਨਾਂ ਨੂੰ ਇੱਕ ਆਦਤ ਪੈ ਗਈ, ਕਿਉਂਕਿ ਇਹਨਾਂ ਨੇ ਰਾਜਨੀਤੀ ਵੀ ਆਪਣੇ ਹੱਥ 'ਚ ਫੜ ਲਈ ਤੇ ਜਿਹੜਾ ਧਰਮ ਸੀ ਉਹਦਾ ਪ੍ਰਚਾਰ ਪੜ੍ਹ ਕੇ ਨਹੀਂ ਕਰਨਾ, ਜੋ ਆਪਾਂ ਨੂੰ ਸੂਟ ਕਰਦਾ ਹੈ ਅਸੀਂ ਉਹ ਕਰਨਾ ਹੈ। ਸੋ ਸਮੇਂ-ਸਮੇਂ ਜਿਹੜੇ ਹਾਲਾਤ ਜਿਹੜੇ ਸਨ ਉਹ ਚੇਂਜ ਹੁੰਦੇ ਗਏ। ਤੇ ਕਿਉਂਕਿ ਹੁਣ ਸਮਾਂ ਘੱਟ ਹੈ, ਮੈਂ ਸਿਰਫ ਇੱਕੋ ਹੀ ਗੱਲ ਜਿਹੜੀ ਪੜ੍ਹ ਕੇ ਕਰਨੀ ਹੈ, ਉਹ ਹੈ ਕਿ ਮੈਂ ਮਹਿਸੂਸ ਕਰਦੀ ਹਾਂ ਕਿ ਪੰਜਾਬ ਦੀ ਸਿਆਸਤ ਇਸ ਵੇਲੇ ਇੱਕ ਬਹੁਤ ਹੀ ਗੰਭੀਰ ਸੰਕਟ ਵਿੱਚੋਂ ਲੰਘ ਰਹੀ ਹੈ। ਬਹੁਤ ਸਾਰੇ ਲੋਕਾਂ ਦਾ ਰਾਜਨੀਤਿਕ ਜੀਵਨ ਦਾਅ ਉੱਤੇ ਲੱਗਿਆ ਹੋਇਆ ਹੈ। ਆਪਣੇ ਸਿਆਸੀ ਕੈਰੀਅਰ ਨੂੰ ਬਚਾਉਣ ਲਈ ਸਿੱਖ ਸੰਸਥਾਵਾਂ ਨੂੰ ਪਰੰਪਰਾਵਾਂ ਦਾ ਤਹਿਸ ਨਹਿਸ ਕਰਨ ਲੱਗੇ ਹੋਏ ਹਨ। ਉਹ ਇਹ ਮਹਿਸੂਸ ਨਹੀਂ ਕਰ ਰਹੇ ਕਿ ਸਾਡੀ ਹੋਂਦ ਇਹਨਾਂ ਸੰਸਥਾਵਾਂ ਦੀ ਮਜ਼ਬੂਤੀ ਵਿੱਚ ਸਮੋਈ ਹੋਈ ਹੈ। ਇਹਨਾਂ ਨੂੰ ਕਮਜ਼ੋਰ ਕਰਨ ਵਿੱਚ ਸਾਡਾ ਭਾਰੀ ਨੁਕਸਾਨ ਹੈ।
ਮੈਂ ਹੁਣ ਲੰਮਾ ਸਮਾਂ ਸੰਤ ਜਰਨੈਲ ਸਿੰਘ ਦੀ ਸੰਗਤ ਵੀ ਕੀਤੀ ਆ ਬਲੂ ਸਟਾਰ ਤੋਂ ਪਹਿਲਾਂ। ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਦੋਨੋਂ ਹੀ ਗੁਰਦਾਸਪੁਰ ਜੇਲ੍ਹ ਲੰਬਾ ਸਮਾਂ ਮੇਰੇ ਨਾਲ ਰਹੇ। ਸੋ ਉਸ ਰਾਜਨੀਤਿਕ ਜੀਵਨ ਨੂੰ ਜਿਹੜਾ ਸੀ ਜਾਂ ਉਹ ਜਦੋਂ ਚੱਲ ਰਿਹਾ ਸੀ, ਉਹਨੂੰ ਮੈਂ ਬਹੁਤ ਹੀ ਗੌਰ ਨਾਲ ਤੱਕਿਆ, ਭਾਵੇਂ ਉਮਰ ਛੋਟੀ ਸੀ। ਸੋ ਇਹਨਾਂ ਨੂੰ ਕਮਜ਼ੋਰ ਕਰਨ ਵਿੱਚ ਇਹਨਾਂ ਸਾਰਿਆਂ ਦਾ ਬੜਾ ਭਾਰੀ ਨੁਕਸਾਨ ਹੈ। ਮੈਂ ਮਤਲਬ ਜਿੱਦਾਂ ਉਹਨਾਂ ਦੇ ਨਾਲ ਵਿਚਰਦੇ ਹੋਏ ਸਿੰਘਾਂ ਨਾਲ ਜਿਹੜੇ 84 ਦੇ ਸਮੇਂ ਵਿਚਰ ਰਹੇ ਸਨ, ਤਾਂ ਉਹਨਾਂ ਦੀ ਸੰਗਤ ਕੀਤੀ। ਉਸ ਤੋਂ ਬਾਅਦ ਹੋਏ ਸਿੱਖ ਸੰਘਰਸ਼ ਦੇ ਬਹੁਤ ਸਾਰੇ ਆਗੂਆਂ ਦੀ ਵੀ ਸੰਗਤ ਕੀਤੀ। ਉਹਨਾਂ ਵਿੱਚ ਜਿਵੇਂ ਆਪਣਾ ਪ੍ਰੋਫੈਸਰ ਚੰਦੂ ਮਾਜਰਾ ਜੀ ਵੀ ਬੈਠੇ ਨੇ, ਢੀਂਡਸਾ ਸਾਹਿਬ ਵੀ, ਭੁੰਦੜ ਸਾਹਿਬ ਵੀ। ਭਾਵੇਂ ਕਿ ਉਸ ਵੇਲੇ ਵੀ ਬੜੇ ਉਤਰਾਅ ਚੜ੍ਹਾਅ ਆਏ, ਪਰ ਸਿੱਖ ਸੰਸਥਾਵਾਂ ਨੂੰ ਇਸ ਤਰ੍ਹਾਂ ਕਮਜ਼ੋਰ ਕਰਨ ਦਾ ਯਤਨ ਨਹੀਂ ਕੀਤਾ ਗਿਆ, ਕਿਉਂਕਿ ਕਰਦੇ ਹੀ ਨਹੀਂ ਸੀ, ਕਿਉਂਕਿ ਉਹ ਅਕਾਲ ਤਖਤ ਦੀ ਹੁਕਮ ਨੂੰ ਪ੍ਰਵਾਨਤਾ ਦਿੰਦੇ ਸਨ। ਸਾਡੀ ਸਭ ਤੋਂ ਵੱਡੀ ਸੰਸਥਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਜੀ ਦੇ ਮੁੱਖ ਗ੍ਰੰਥੀ ਦੀ ਪਦਵੀ। ਵਿਅਕਤੀਗਤ ਤੌਰ ਉੱਤੇ ਸਤਿਕਾਰਯੋਗ ਹੋਣ ਦੇ ਨਾਲ ਨਾਲ ਇਸ ਦਾ ਇੱਕ ਸੰਸਥਾਗਤ ਰੂਪ ਵੀ ਹੈ। ਸਿੱਖ ਪੰਥ ਦੇ ਬਹੁਤ ਸਾਰੇ ਮਸਲੇ ਹੱਲ ਕਰਨ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਮੁੱਖ ਭੂਮਿਕਾ ਨਿਭਾਉਂਦੇ ਹਨ, ਪਰ ਇਸ ਸੰਕਟ ਨੇ ਉਹਨਾਂ ਦੀ ਪਦਵੀ ਨੂੰ ਵੀ ਇੱਕ ਕਿੰਤੂ ਪਰੰਤੂ ਦੇ ਘੇਰੇ ਵਿੱਚ ਲੈ ਆਂਦਾ। ਇਹ ਸਾਰਾ ਕੁਝ ਸਾਡੇ ਲਈ ਬਹੁਤ ਹੀ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਪਿਛਲੇ ਲਗਭਗ ਕੋਈ 400 500 ਸਾਲਾਂ ਤੋਂ ਇਸ ਪਦਵੀ ਦਾ ਬਹੁਤ ਮਾਣ ਸਤਿਕਾਰ ਸਿੱਖ ਹਿਰਦਿਆਂ ਵਿੱਚ ਬਣਿਆ ਰਿਹਾ ਅਤੇ ਹੁਣ ਵੀ ਬਣਿਆ ਹੋਇਆ ਹੈ, ਪਰ ਕੁਝ ਕੁ ਰਾਜਨੀਤਿਕ ਤਾਕਤਾਂ ਵਿੱਚ ਇਸ ਨੂੰ ਗ੍ਰਹਿਣ ਲਾਉਣ ਵਿੱਚ ਤਲੀਆਂ ਹੋਈਆਂ ਹਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਭੂਮਿਕਾ ਤਾਂ ਸਿੱਖ ਸੰਕਟ ਨੂੰ ਦੂਰ ਕਰਨ ਦੀ ਰਹੀ ਹੈ, ਪਰ ਸਾਡੇ ਆਗੂਆਂ ਨੇ ਆਪਣੇ ਰਾਜਨੀਤੀ ਸੰਕਟ ਦੇ ਘੇਰੇ ਵਿੱਚ ਸਿੰਘ ਸਾਹਿਬ ਨੂੰ ਵਲ ਹੀ ਲਿਆ ਹੈ। ਇਸ ਲਈ ਇਸ ਨੂੰ ਦੂਰ ਕਰਨ ਲਈ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਜੀ ਦਾ ਅਦਬ ਸਤਿਕਾਰ, ਉਹਨਾਂ ਪ੍ਰਤੀ ਸਤਿਕਾਰ ਦੀ ਭਾਵਨਾ ਦਾ ਅਹਿਸਾਸ ਹਰ ਸਿੱਖ ਹਿਰਦੇ ਤੱਕ ਕਰਾਉਣਾ ਜ਼ਰੂਰੀ ਹੋ ਗਿਆ ਹੈ। ਸਾਨੂੰ ਵਿਸ਼ੇਸ਼ ਉਦਮ ਕਰਨੇ ਪੈਣਗੇ ਕਿ ਜਦੋਂ ਵੀ ਸਿੰਘ ਸਾਹਿਬਾਨ ਸਿੱਖ ਪੰਥ ਦੀਆਂ ਭਾਵਨਾ ਦੀ ਤਰਜਮਾਨੀ ਕਰਦਿਆਂ ਕੋਈ ਫੈਸਲਾ ਕਰਨ ਤਾਂ ਉਸ ਸਮੇਂ ਸਿੱਖ ਸੰਗਤਾਂ ਉਹਨਾਂ ਦੇ ਨਾਲ ਖੜੀਆਂ ਹਨ ਤੇ ਖੜੀਆਂ ਰਹਿਣਗੀਆਂ।
ਇਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਾਹਿਬ ਬਾਰੇ ਵੀ ਸੋਸ਼ਲ ਮੀਡੀਆ ਉੱਤੇ ਜਾਂ ਪ੍ਰੈਸ ਜਿਵੇਂ ਦਾ ਬੋਲਿਆ ਜਾ ਰਿਹਾ ਹੈ, ਇਹ ਬਹੁਤ ਹੀ ਮੰਦਭਾਗਾ ਹੈ। ਇਸ ਨੂੰ ਠੱਲ ਪਾਉਣੀ ਚਾਹੀਦੀ ਹੈ। ਮੈਨੂੰ ਲੱਗਦਾ ਹੈ ਕਿ ਅਜਿਹਾ ਕਰਨ ਵਾਲਿਆਂ ਨੂੰ ਸੰਗਤ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਵੋਟਾਂ ਵਾਟਾਂ ਤਾਂ ਇਹਨਾਂ ਨੂੰ ਪਾਉਣੀਆਂ ਦੂਰ ਦੀ ਗੱਲ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ, ਇਹਨਾਂ ਲੋਕਾਂ ਦਾ ਸਮਾਜਿਕ ਬਾਈਕਾਟ ਕਰੋ, ਤਾਂ ਹੀ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਇਹ ਪਤਾ ਲੱਗੇਗਾ ਕਿ ਧਰਮ ਕੀ ਹੈ, ਗ੍ਰੰਥ ਕੀ ਹੈ ਤੇ ਅਸੀਂ ਪੰਥ ਦਾ ਸਤਿਕਾਰ ਕਿਵੇਂ ਕਰਨਾ ਹੈ। ਸੋ ਅਜਿਹਾ ਮਾਹੌਲ ਸਿਰਜ ਕੇ ਹੀ ਅਸੀਂ ਇਹਨਾਂ ਲੋਕਾਂ ਦੀ ਅਕਲ ਟਿਕਾਣੇ ਲਿਆ ਸਕਦੇ ਹਾਂ। ਜੇਕਰ ਅਸੀਂ ਅਜਿਹਾ ਨਹੀਂ ਕਰਦੇ ਤਾਂ ਦੁਨੀਆ ਵਿੱਚ ਸੁਨੇਹਾ ਜਾਏਗਾ ਕਿ ਜਿਵੇਂ ਆਮ ਸਿੱਖਾਂ ਦੇ ਮਨਾਂ ਅੰਦਰ ਇਹਨਾਂ ਸੰਸਥਾਵਾਂ ਦਾ, ਮੁੱਖ ਸੇਵਾਦਾਰਾਂ ਦਾ ਪ੍ਰਤੀ ਕੋਈ ਸਤਿਕਾਰ ਦੀ ਭਾਵਨਾ ਨਹੀਂ ਹੈ, ਤਾਂ ਅਸੀਂ ਬਣਾ ਵੀ ਨਹੀਂ ਸਕਦੇ। ਸਾਡਾ ਇਹ ਫਰਜ਼ ਬਣਦਾ ਹੈ, ਆਓ ਰਲ ਮਿਲ ਕੇ ਪਿੰਡੋਂ ਪਿੰਡ ਚੱਲੀਏ, ਘਰਾਂ ਘਰਾਂ ਵਿੱਚ ਜਾ ਕੇ ਅਕਾਲ ਤਖਤ ਦੀ ਮਾਣ ਮਰਿਆਦਾ ਨੂੰ ਬਚਾਈਏ, ਤਾਂ ਹੀ ਸਾਡਾ ਜੀਵਨ ਜਿਹੜਾ, ਇਹ ਸਾਨੂੰ ਜਿਹੜਾ ਜੀਵਨ ਮਿਲਿਆ ਹੈ, ਇਹ ਸਫਲ ਹੋ ਸਕਦਾ ਹੈ। ਮੈਂ ਸਿੰਘ ਸਾਹਿਬਾਨ ਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਅਕਾਲ ਤਖਤ ਦੇ ਨਾਲ ਹਾਂ ਔਰ ਸਾਡੀ ਜਿੰਦ ਜਾਨ ਅਕਾਲ ਤਖਤ ਦੇ ਨਾਲ ਨਿਭੇਗੀ। Global United Sikh Women Organisation ਹਮੇਸ਼ਾ ਹੀ ਅਕਾਲ ਤਖਤ ਦੇ ਨਾਲ ਖੜੀ ਹੈ, ਖੜੀ ਰਹੀ ਹੈ, ਖੜੀ ਰਹੇਗੀ। ਕੋਈ ਭੁੱਲਾਂ ਗਲਤੀਆਂ ਹੋ ਗਈਆਂ ਹੋਣ, ਸਾਧ ਸੰਗਤ ਬਖਸ਼ਿਸ਼ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।